ਯਾਰ, ਇੱਕ ਵਾਰ ਜੇ ਕਿਸੇ ਨਾਲ ਪਿਆਰ ਹੋ ਗਿਆ ਤਾਂ ਸਭ ਤੋਂ ਵੱਡਾ ਝੂਠ ਹੈ। ਮੈਨੂੰ ਨਹੀਂ ਪਤਾ, I am also in search. ਮੈਨੂੰ ਵੀ ਰੂਹ ਦੀਆਂ ਗੱਲਾਂ ਜ਼ਿਆਦਾ ਹੀ ਸਾਰੇ ਜਾਣੇ ਕਰਦੇ ਆ, ਬਟ it's nice.
Namaste and hello everyone, ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਮੇਰੇ ਚੈਨਲ ਤੇ। And guess what, oh my God, ਮੈਨੂੰ ਇੰਨੇ ਜ਼ਿਆਦਾ ਰਿਪਲਾਈਜ਼ ਆਇਆ, ਮਤਲਬ ਮੈਨੂੰ ਖੁਦ ਹੀ ਨਹੀਂ ਸਮਝ ਲੱਗ ਰਿਹਾ ਕਿ ਮੈਂ ਕਿਵੇਂ ਕਿਵੇਂ ਰਿਪਲਾਈ ਕਰਾਂ। ਇਸ ਕਰਕੇ ਇੱਕ ਵਾਰੀ ਮੈਂ ਫੇਰ ਤੋਂ ਰਿਪਲਾਈ ਦੇ ਉੱਪਰ ਵੀਡੀਓ ਬਣਾ ਦਿੱਤੀ। ਓ ਮਾਈ ਗॉड, ਇੱਕ ਤਾਂ ਗੁਆਂਢੀ ਕੱਚ ਕੱਚ, ਪਤਾ ਨਹੀਂ ਕੀ ਚੱਲ ਰਿਹਾ ਇਹਨਾਂ ਦਾ। ਸੋ ਆਮ ਵੈਰੀ ਐਕਸਾਈਟਿਡ ਕਿ ਮੈਂ ਸਭ ਦੇ ਦੇਖਾਂ ਕਿ ਸਭ ਨੇ ਆਪਣੀ ਕੀ ਕੀ ਆਪਣੇ ਅਕੋਰਡਿੰਗ ਮੀਨਿੰਗ ਜਾਂ ਡੈਫੀਨੇਸ਼ਨ ਦਿੱਤੀ ਹੈ ਸੱਚੇ ਪਿਆਰ ਦੀ, TRUE LOVE ਦੀ। So let's start. ਪਹਿਲਾਂ ਤਾਂ ਮੈਨੂੰ ਹੀ ਪੁੱਛ ਲਿੱਤਾ ਗਿਆ, ਟਰਾਂਸਲੇਟ ਪਲੀਜ਼। ਮੈਂ ਟਰਾਂਸਲੇਟ ਕਰੂੰਗੀ। ਐਂਡ ਬਾਏ ਦਾ ਵੇ, ਮੈਂ ਸ਼ਾਰਟਸ ਪਾਈਆਂ ਹੋਈਆਂ ਉੱਪਰ, ਤੁਸੀਂ ਜਾ ਕੇ ਦੇਖ ਸਕਦੇ ਹੋ। ਮੈਂ ਕੱਲ੍ਹ ਹੀ ਸ਼ਾਰਟਸ ਪਾਈ ਹੈ ਸੱਚੇ ਪਿਆਰ ਉੱਪਰ, ਜਲਦੀ ਜਾ ਕੇ ਦੇਖੋ ਮੇਰੇ ਅਕੋਰਡਿੰਗ ਸੱਚਾ ਪਿਆਰ ਕੀ ਹੈ। ਤੇ ਹੁਣ ਆਪਾਂ ਦੇਖਦੇ ਹਾਂ ਅੱਗੇ। ਜਬ ਮਿਲੇਗਾ ਤਬ ਅਪਡੇਟ ਕਰ ਦੇਂਗੇ। <laughs> ਓਕੇ। ਸੱਚਾ ਪਿਆਰ ਮੁਹੱਬਤ ਹੈ ਜੋ ਜ਼ਿੰਦਗੀ ਭਰ ਸਾਥ ਨਿਭਾਉਂਦਾ ਹੈ, ਉਹਦੇ ਲਈ ਉਹਨੂੰ ਛੱਡਣਾ, ਹੂੰ ਆ ਵੀ ਕਹਿ ਸਕਦੇ ਹਾਂ। ਇੱਕ ਦੂਜੇ ਦੀ ਇੱਜ਼ਤ ਕਰਨਾ ਪਸੰਦ ਕਰਨ ਵਾਲੇ ਤਾਂ ਹਰ ਮੋੜ 'ਤੇ ਖੜ੍ਹੇ ਨੇ, ਰਾਈਟ। ਜੋ ਆਪਾਂ ਨੂੰ ਕਿਸੇ ਹੋਰ ਦਾ ਹੋਣ ਨਾ ਦੇਵੇ, ਪੁਆਇੰਟ ਹੈ ਯਾਰ। ਇੱਕ ਵਾਰ ਜੇ ਕਿਸੇ ਨਾਲ ਪਿਆਰ ਹੋ ਗਿਆ ਤਾਂ ਕਿਸੇ ਹੋਰ ਨਾਲ, ਮੈਨੂੰ ਲੱਗਦਾ ਇੱਕ ਵਾਰੀ ਹੁੰਦਾ। I also think that ਕਿ ਪਿਆਰ ਇੱਕ ਵਾਰੀ ਹੀ ਹੁੰਦਾ। ਅੰਡਰਸਟੈਂਡਿੰਗ ਹੀ ਪਿਆਰ ਹੈ ਭੈਣੇ, ਅਕੋਰਡਿੰਗ ਟੂ ਮੀ। ਬਸ ਪਰਮਾਤਮਾ ਨਾਲ ਉਹਨੂੰ ਦਿਲ 'ਚ ਰੱਖੋ। ਇੱਕ ਦੂਸਰੇ ਦਾ ਸਾਥ ਦੇਣਾ ਸਾਰੀ ਜ਼ਿੰਦਗੀ, ਉਸਦੀ ਰਿਸਪੈਕਟ ਕਰਨਾ, ਉਸ ਦੇ ਬੋਲਣ 'ਤੇ ਵੀ ਬੁਰਾ ਨਾ ਮੰਨਣਾ। ਇੱਕ ਸੈਕਿੰਡ, ਅੱਗੇ ਚੱਲਦੇ ਹਾਂ। ਇੱਕ ਦੂਸਰੇ ਦਾ ਸਾਥ ਦੇਣਾ ਸਾਰੀ ਜ਼ਿੰਦਗੀ, ਉਸਦੀ ਰਿਸਪੈਕਟ ਕਰਨਾ, ਉਸਦੇ ਬੋਲਣ 'ਤੇ ਵੀ ਬੁਰਾ ਨਾ ਮੰਨਣਾ, ਪੁਆਇੰਟ ਹੈ। ਕੇਅਰ ਕਰੋ, ਸ਼ੱਕ ਹੁੰਦਾ ਬਟ ਕੁੜੀਆਂ ਗਲਤ ਸਮਝਣ ਲੱਗ ਜਾਂਦੀਆਂ। ਕਿਸੇ ਨੂੰ ਰੂਹ ਨਾਲ ਚਾਹ ਕੇ ਉਹਦਾ ਹੋ ਜਾਣਾ ਹੀ ਸੱਚਾ ਪਿਆਰ ਹੈ। ਦੋ ਰੂਹਾਂ ਦਾ ਮੇਲ ਹੈ ਪਿਆਰ। Trust but verify. ਇੱਕ ਦੂਜੇ ਦੀ ਰਿਸਪੈਕਟ ਅਨਕੰਡੀਸ਼ਨਲ। ਹਾਂ, ਹਰ ਇੱਕ ਰਿਲੇਸ਼ਨ 'ਚ respect matters a lot. Respect ਹੋਣੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਇੱਕ ਦੂਜੇ ਦੀ ਰਿਸਪੈਕਟ ਨਹੀਂ ਕਰ ਰਹੇ, then nothing will work. Efforts, care. ਸੱਚਾ ਪਿਆਰ ਇੱਕ ਅਹਿਸਾਸ ਹੈ, ਇਹ ਸਭ ਤੋਂ ਵੱਡਾ ਝੂਠ ਹੈ। ਸੱਚਾ ਪਿਆਰ ਰੂਹ ਦਾ ਰੂਹ ਨਾਲ ਪਿਆਰ ਹੋਵੇ ਜਦੋਂ, ਉਹਨੂੰ ਸੱਚਾ ਪਿਆਰ ਕਹਿੰਦੇ ਆ। ਸੱਚਾ ਪਿਆਰ ਹੈ ਪੈਸਾ, I don't know. ਜਿਹੜਾ ਪਿਆਰ ਜਾਨ ਤੋਂ ਵੱਧ ਕੇ ਕੀਤਾ ਗਿਆ ਹੋਵੇ। ਸਕੂਨ, ਜਿਸ ਨਾਲ ਰਹਿ ਕੇ ਸਕੂਨ ਮਿਲੇ, ਜਿਸ ਦਾ ਖਿਆਲ ਆਏ ਹਰ ਟਾਈਮ, ਉਸਦੇ ਚਿਹਰੇ ਦੀ ਚਮਕ, ਉਹਦੇ ਚਿਹਰੇ ਦੀ ਚਮਕ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਵੇ। ਸੱਚਾ ਪਿਆਰ ਇੱਕ ਦਾ ਹੋ ਕੇ ਰਹਿਣਾ ਹਰ ਹਾਲਾਤ ਵਿੱਚ, ਉਹਦਾ ਹੀ ਸੱਚਾ ਪਿਆਰ ਹੈ। ਓਕੇ। ਅੱਜ ਤੱਕ ਇਹ ਨਹੀਂ ਸਮਝ ਲੱਗਾ ਕਿ ਪਿਆਰ ਨੂੰ ਸਿਰਫ ਯੂਜ਼ ਕਰਦੇ ਆ, ਹੋਰ ਕੁਛ ਨਹੀਂ। ਇੱਕ ਦੂਸਰੇ ਨੂੰ ਸਮਝਣਾ, ਬਟ ਅੱਜ ਕੱਲ੍ਹ ਲੋਕ ਮਤਲਬ ਨਿਕਾਲ ਜਾਂਦੇ ਆ ਤੇ ਬਰਬਾਦ ਕਰ ਦਿੰਦੇ ਆ।
ਸੱਚੇ ਪਿਆਰ ਨੂੰ ਆਪਣੇ ਨੂੰ ਸੰਭਾਲ ਕੇ ਰੱਖਣਾ, ਇੱਕ ਨੂੰ ਇੱਕ ਨੂੰ ਹੀ ਪਿਆਰ ਕਰਨਾ, ਜਿਸ ਨਾਲ ਰੂਹ ਨੂੰ ਸਕੂਨ ਮਿਲੇ, ਹਰ ਟਾਈਮ ਖੁਸ਼ ਰਹੇ ਦਿਲ, ਉਸਦੇ ਛੱਡ ਜਾਣ ਤੋਂ ਬਾਅਦ ਵੀ ਪਿਆਰ ਦਾ ਅਹਿਸਾਸ ਖਤਮ ਨਾ ਹੋਵੇ। ਇਹ ਤਾਂ ਮੇਰੇ ਮਨ ਦੀ ਗੱਲ ਕਹਿਤੀ। ਹਾਂ, ਅੱਜ ਕੱਲ੍ਹ ਦਾ ਪਿਆਰ ਕਿੱਥੇ ਹੈ ਪਿਆਰ ਮੈਡਮ, ਮੈਨੂੰ ਨਹੀਂ ਪਤਾ। I am also in search, ਮੈਨੂੰ ਵੀ ਨਹੀਂ ਮਿਲਿਆ। ਸੱਚਾ ਪਿਆਰ ਕਰਨ ਵਾਲਿਆਂ ਨੂੰ ਅੱਜ ਕੱਲ੍ਹ ਧੋਖਾ ਹੀ ਮਿਲਦਾ ਹੈ। ਮੈਂ ਥੋੜ੍ਹਾ ਨਾ ਜਲਦੀ ਜਲਦੀ ਕਰਦੀ ਹਾਂ ਨਹੀਂ, ਕਿਉਂਕਿ ਵੀਡੀਓ ਬਹੁਤ ਲੰਬੀ ਚੱਲ ਜਾਣੀ, ਫਿਰ ਤੁਸੀਂ ਕਹਿਣਾ ਅਸੀਂ ਬੋਰ ਹੋ ਗਏ। ਵੈਸੇ I don't think so ਮੈਨੂੰ ਦੇਖ ਕੇ ਕੋਈ ਬੋਰ ਹੁੰਦਾ, ਜੇ ਕੋਈ ਹੁੰਦਾ ਤਾਂ ਕਮੈਂਟ 'ਚ ਦੱਸ ਦਿਓ। ਸੱਚਾ ਪਿਆਰ ਕਰਨ ਵਾਲਿਆਂ ਨੂੰ ਹਮੇਸ਼ਾ ਧੋਖਾ ਹੀ ਮਿਲਦਾ। ਫੀਲ ਕਰਨਾ ਹੀ ਸੱਚਾ ਪਿਆਰ ਹੈ। ਸੱਚਾ ਪਿਆਰ ਉਹ ਹੁੰਦਾ ਜਿਹੜਾ ਇੱਕ ਦੂਸਰੇ ਨੂੰ ਸਮਝੇ ਤੇ ਦਿਲੋਂ ਸਮਝੇ, ਜੋ ਕਭੀ ਨਾ ਮਿਲੇ। ਧੋਖਾ ਹੈ ਸਭ ਕੁਝ, ਨਹੀਂ ਹੁੰਦਾ ਸੱਚਾ ਸੱਚਾ ਪਿਆਰ। ਦਿਲ ਤੋਂ ਰੂਹ ਦਾ ਰਿਸ਼ਤਾ, ਜਿਸ ਨੂੰ ਦੇਖ ਕੇ ਦਿਲ ਕਰੇ ਆਹੀ ਤੇਰਾ ਰੱਬ ਹੈ। ਰੂਹ ਨਾਲ ਰੂਹ ਦਾ ਮਿਲਨ। ਰੂਹ ਦੀਆਂ ਗੱਲਾਂ ਜ਼ਿਆਦਾ ਹੀ ਸਾਰੇ ਜਾਣੇ ਕਰਦੇ ਆ, ਬਟ it's nice. ਸਭ ਤੋਂ ਪਹਿਲਾਂ ਇਹ ਦੱਸੋ ਕਿ ਪਿਆਰ ਹੁੰਦਾ ਕੀ ਹੈ? ਦੱਸ ਦਿੱਤਾ ਮੈਂ, ਜਾ ਕੇ ਦੇਖੋ ਮੇਰੀ shorts. No explanation, just feel. ਜਿਸ ਨੂੰ ਪਾ ਕੇ ਕੁਝ ਹੋਰ ਪਾਉਣ ਦੀ ਤਮੰਨਾ ਨਾ ਰਵੇ, ਜਿਹੜਾ ਕਦੇ ਪੂਰਾ ਨਾ ਹੋਵੇ। ਅੱਜ ਦੇ ਟਾਈਮ 'ਚ ਕੁਝ ਨਹੀਂ, ਆਖਰੀ ਸਾਹ ਤੱਕ ਇੱਕੋ ਦਾ ਹੋ ਕੇ ਰਹਿਣਾ। ਸੱਚੇ ਪਿਆਰ ਦਾ ਕੋਈ ਕਾਰਨ ਨਹੀਂ ਹੁੰਦਾ, ਜੋ ਅਕਾਰਨ ਵਾ ਉਹੀ ਹੁੰਦਾ। ਹੱਕ ਜਤਾਉਣਾ ਪਿਆਰ ਨਹੀਂ ਹੁੰਦਾ, ਰੱਬ ਦੀ ਇਬਾਦਤ ਵਾਂਗਰਾ ਜਿਸ ਨੂੰ ਮਿਲ ਜਾਵੇ ਦੁਨੀਆ ਪਿੱਛੇ ਉਹ ਫਿਰ ਕਦੇ ਖੁਆਰ ਨਹੀਂ ਹੁੰਦਾ। ਦੋ ਰੂਹਾਂ ਦਾ ਮੇਲ। ਸੱਚਾ ਪਿਆਰ ਅਗਲੇ ਦੀ ਖੁਸ਼ੀ 'ਚ ਆਪਣੀ ਖੁਸ਼ੀ, ਬਟ ਅੱਜ ਦੇ ਟਾਈਮ 'ਚ ਪਿਆਰ ਨੂੰ ਪਾਣਾ ਹੀ ਪਿਆਰ ਨਾ ਮਿਲੇ ਤੇ ਪਿਆਰ ਨਹੀਂ। ਸਮਝ ਨਹੀਂ ਲੱਗਿਆ ਮੈਨੂੰ, <laughs> ਸੌਰੀ। ਅੱਗੇ ਹੈ ਦੋ ਰੂਹਾਂ ਦਾ ਮੇਲ। ਸੱਚ ਤੇ ਵਿਸ਼ਵਾਸ, ਸਾਥ, ਖੁਸ਼ੀ ਸਭ। ਵੇਟ, ਕਿਆ ਲਿਖਿਆ ਯਾਰ, ਕਈ ਤਾਂ ਚੀਜ਼ਾਂ ਸਮਝ ਨਹੀਂ ਲੱਗ ਰਿਹਾ, ਕੁਛ ਹੋਰ ਹੀ ਲਿਖਿਆ ਹੁੰਦਾ ਵਿੱਚ ਵਿਚਾਲੇ। ਸੱਚਾ ਪਿਆਰ ਉਹੀ ਹੈ ਜੋ ਤੁਹਾਡੇ ਹਰ ਕਦਮ ਵਿੱਚ ਸਾਥ ਦੇਵੇ। ਵਿਸ਼ਵਾਸ। ਕੋਈ ਸ਼ਕਲ ਪੈਸਾ ਨਾ ਵੇਖਿਆ ਜਾਵੇ, ਜਿਵੇਂ ਹੈ ਬੈਸਟ ਹੈ, ਮੇਰਾ ਆਪਣਾ ਹੈ, ਸੱਚਾ ਪਿਆਰ ਹੁੰਦਾ ਹੈ। ਇਹ ਗੱਲ ਤਾਂ ਹੈ। ਕੰਪੇਅਰ ਕੰਪੈਰੀਜ਼ਨ ਤੇ you know perfection imperfections matter ਨਹੀਂ ਕਰਦੀਆਂ। ਸੱਚਾ ਪਿਆਰ ਜੋ ਸਾਥ ਰਵੇ, ਨਾਲ ਖੜੇ, ਗੁੱਸਾ ਨਾ ਕਰੇ, ਹਰ ਮੁਸੀਬਤ ਵਿੱਚ ਸਾਥ ਸਾਥ ਦੇਵੇ। I really like you, thank you. Feeling he feeling ਆ ਬਸ, ਹੋਰ ਕੁਛ ਨਹੀਂ। ਰੂਹਾਂ ਦੇ ਪਿਆਰ ਨੂੰ ਸੱਚਾ ਪਿਆਰ ਕਹਿੰਦੇ ਆ। ਸੱਚਾ ਪਿਆਰ ਇੱਕ ਟਰਸਟ ਹੈ ਜਿਹੜਾ ਹਰ ਬੰਦੇ ਨੂੰ ਆਪਦੇ ਪਾਰਟਨਰ 'ਤੇ ਹੋਣਾ ਚਾਹੀਦਾ ਹੈ ਤੇ ਇਹ ਸੱਚਾ ਪਿਆਰ ਆ ਜੀ, ਰੰਗ ਰੂਪ ਆਊਟ ਮੈਟਰ ਨਹੀਂ ਕਰਦਾ। Understanding and believe and no ignore feeling, ਸਿਰਫ ਇੱਕ ਨਾਲ ਹੀ ਰਹਿਣਾ। ਮੁਹੱਬਤ ਨਹੀਂ ਹੁੰਦਾ, ਬਸ ਇੱਕ ਅਟਰੈਕਸ਼ਨ ਹੁੰਦੀ ਹੈ ਜਿਸ ਨੂੰ ਲੋਕ ਪਿਆਰ ਕਹਿੰਦੇ ਆ। ਪਿਆਰ ਤਾਂ ਹੁੰਦਾ ਹੈ, ਜੇ ਮਿਲ ਜਾਵੇ ਤਾਂ ਉਹਦੀ ਕਦਰ ਨਹੀਂ ਹੁੰਦੀ। ਥੋੜ੍ਹਾ ਕੈਮਰਾ ਸੈੱਟ ਕਰ ਲਈਏ ਹੈ ਨਾ, ਮੈਨੂੰ ਲੱਗ ਰਿਹਾ ਕਿ ਥੋੜ੍ਹਾ ਸੈੱਟ ਨਹੀਂ ਸੀ ਕੰਮ। ਜਸਟ ਧੋਖਾ ਐਂਡ ਧੋਖਾ ਹੈ।
ਅੱਛਾ ਇਨਸਾਨ ਅੱਛਾ ਹੈ ਜਾਂ ਬੁਰਾ ਹੈ, ਜੈਸਾ ਵੀ ਆਪਕੋ ਪਸੰਦ ਹੈ। ਜ਼ਿੰਦਗੀ ਭਰ ਕਿਸੇ ਦੀ ਵੇਟ ਕਰਨਾ ਜਦੋਂ ਪਤਾ ਹੋਵੇ ਕਿ ਉਹਨੇ ਨਹੀਂ ਆਉਣਾ। ਜੋ ਨਿਭਾ ਗਿਆ ਉਹੀ ਸੱਚਾ ਪਿਆਰ ਹੈ। ਇੱਕ ਦੂਸਰੇ ਨੂੰ ਦਿਲੋਂ ਲਾਈਕ ਕਰਨਾ, ਕਿਸੇ ਥਰਡ ਪਰਸਨ ਬਾਰੇ ਨਾ ਸੋਚਣਾ, ਲੋਇਲਟੀ ਮੇਨਟੇਨ ਰੱਖਣੀ, ਇੱਕ ਦੂਸਰੇ ਦੀ ਰਿਸਪੈਕਟ ਕਰਨੀ, ਵਨ ਸਾਈਡਡ ਮੈਂ ਕੀਤਾ ਇੱਕ ਜ਼ਹਿਰ ਹੈ। ਇਹ ਨਹੀਂ ਅੱਜ ਕੱਲ੍ਹ ਹੁੰਦਾ ਕਿਸੇ ਨੂੰ, ਨਥਿੰਗ ਹੁੰਦਾ ਹੀ ਨਹੀਂ ਕੁਝ। ਰੀਅਲ ਲਵ, ਜਿਸ ਨੂੰ ਤੁਸੀਂ ਪਿਆਰ ਕਰਦੇ ਹੋ ਉਹ ਆਪਣੀ ਕਿਸਮਤ ਵਿੱਚ ਹੋਵੇ ਜਾਂ ਨਾ ਹੋਵੇ, ਪਰ ਹਮੇਸ਼ਾ ਉਸ ਨੂੰ ਪਿਆਰ ਕਰਦੇ ਰਹਿਣਾ। ਸੱਚਾ ਪਿਆਰ ਸਿਰਫ ਤੇ ਸਿਰਫ ਧੋਖਾ ਹੈ। ਤੁਸੀਂ ਆਪਣੇ ਸਾਥੀ ਨਾਲ ਖੁਸ਼ ਐਂਡ ਸੈਟਿਸਫਾਈਡ ਹੋ, it's pure love. ਸੱਚਾ ਪਿਆਰ ਤਾਂ ਹੈ ਨਹੀਂ ਜੀ ਅੱਜ ਕੱਲ੍ਹ ਦੇ ਟਾਈਮ 'ਚ, ਜਿਸ ਤੋਂ ਬਾਅਦ ਕਦੇ ਪਿਆਰ ਹੀ ਨਾ ਹੋਵੇ। ਧੋਖਾ ਹੈ ਸੱਚਾ ਪਿਆਰ, ਹੋਰ ਕੁਝ ਨਹੀਂ। ਜਿਹੜਾ ਚੀਜ਼ ਮਿਲੇ ਵੀ ਨਾ ਕਦੇ, ਪਰ ਉਹਨੂੰ ਪਾਉਣ ਦੀ ਚਾਹਤ ਰਵੇ ਹਮੇਸ਼ਾ। ਓ ਮਾਈ ਗॉड, ਸੱਚਾ ਪਿਆਰ ਲਵ ਹੈ, ਮੈਂ ਬਿਆਨ ਨਹੀਂ ਕਰ ਸਕਦਾ। ਇੱਕ ਨਵੀਂ ਜ਼ਿੰਦਗੀ ਹੁੰਦੀ ਹੈ ਸੱਚੇ ਪਿਆਰ ਦੀ ਸ਼ੁਰੂਆਤ। ਨੋ ਸੈਡ, ਓਨਲੀ ਹੈਪੀ। ਬਿਮਾਰੀ ਲੱਗ ਜਾਣਾ ਤਾਂ ਔਖਾ ਹੀ ਆ, ਅੱਜ ਕੱਲ੍ਹ ਕੋਈ ਪਿਆਰ ਨਹੀਂ ਕਰਦਾ, it's only ਏ ਧੋਖਾ। ਨਹੀਂ ਯਾਰ, ਸੱਚਾ ਪਿਆਰ ਹੁੰਦਾ ਹੈ। ਤੇ ਇੱਕ ਮੈਨੂੰ ਹੋਰ ਕਮੈਂਟ ਯਾਦ ਆਇਆ, ਇੱਕ ਨੇ ਲਿਖਿਆ ਸੀ ਮਾਂ, ਸੱਚਾ ਪਿਆਰ ਹੈ ਮਾਂ, ਤੇ ਇਹ ਗੱਲ ਹੈ। ਤੇ ਸਭ ਦੇ ਰਿਪਲਾਈ ਮੈਂ ਕਰ ਦਿੱਤੇ ਤੇ ਮੈਨੂੰ ਸਾਰਿਆਂ ਦੇ ਰਿਪਲਾਈ ਬੜੇ ਵਧੀਆ ਲੱਗੇ। ਜਿਹੜੇ ਕਹਿ ਰਹੇ ਆ ਕਿ ਸਾਨੂੰ ਸੱਚਾ ਪਿਆਰ ਹੋਇਆ, ਬਹੁਤ ਚੰਗੀ ਗੱਲ ਹੈ। ਜਿਨ੍ਹਾਂ ਨੂੰ ਮਿਲ ਗਿਆ, ਤੁਸੀਂ ਬਹੁਤ ਕਿਸਮਤ ਵਾਲੇ ਹੋ। ਜਿਨ੍ਹਾਂ ਨੂੰ ਨਹੀਂ ਮਿਲਿਆ, I hope so ਤੁਹਾਨੂੰ ਆਪਣਾ ਸੱਚਾ ਪਿਆਰ ਮਿਲ ਜਾਵੇ। ਐਂਡ ਪਿਆਰ ਤੇ ਵਿਸ਼ਵਾਸ ਰੱਖੋ, ਰੱਬ ਤੁਹਾਨੂੰ ਪਿਆਰ ਕਰਦਾ, ਤੁਹਾਡੇ ਮਾਪੇ ਤੁਹਾਨੂੰ ਪਿਆਰ ਕਰਦੇ ਆ, ਤੇ ਇੱਕ ਪਾਰਟਨਰ ਵੀ ਤੁਹਾਨੂੰ ਡੈਫੀਨੇਟਲੀ ਇੱਕ ਪਿਆਰ ਕਰਨ ਵਾਲਾ ਮਿਲ ਜਾਏਗਾ। Okay, bye.